ਸਾਹਮਣੇ ਦੇਖ ਕੇ ਇੱਧਰ।
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਅੱਗੇ ਨਾਮ ਇੱਧਰ ਸਾਹਮਣੇ ਇੱਕ ਮਿੰਟ।
ਰਕੇਸ਼ ਪਾਂਡੇ ਜੀ ਜਿੰਦਾਬਾਦ! ਰਕੇਸ਼ ਪਾਂਡੇ ਜੀ ਜਿੰਦਾਬਾਦ! ਰੋਕੀ ਭਾਟੀਆ ਜਿੰਦਾਬਾਦ! ਰੋਕੀ ਭਾਟੀਆ ਜਿੰਦਾਬਾਦ!
ਤੁਹਾਡੇ ਸਾਹਮਣੇ ਹੀ ਹੈ ਜੋ ਮਾਹੌਲ ਤੁਹਾਨੂੰ ਦਿਖ ਰਿਹਾ ਤੇ ਰੋਕੀ ਭਾਟੀਆ ਦੀ ਸਪੋਰਟ ਤੇ ਕਾਂਗਰਸ ਪਾਰਟੀ ਦੀ ਸਪੋਰਟ ਕਿੱਦਾਂ ਲੋਕੀ ਜੋਰਾਂ ਸ਼ੋਰਾਂ ਨਾਲ ਕਰ ਰਹੇ ਆ, ਤੇ ਆਪਾਂ ਇਹ ਵਾਰਡ ਵੀ ਜ਼ਰੂਰ ਜਿੱਤ ਕੇ ਪਾਰਟੀ ਦੀ ਝੋਲੀ ਪਾਵਾਂਗੇ।
ਲੱਗਦਾ ਨਹੀਂ ਮਾਹੌਲ, ਤੁਸੀਂ ਸਾਰੇ ਪਾਸੇ ਘੁੰਮ ਕੇ ਆ ਰਹੇ ਹੋ, ਕਿੱਦਾਂ ਦਾ ਲੱਗ ਰਿਹਾ?
ਬਿਲਕੁਲ ਜੀ, ਹਾਊਸ ਕਾਂਗਰਸ ਪਾਰਟੀ ਹੀ ਬਣਾਊਗੀ ਤੇ ਮੇਅਰ ਵੀ ਕਾਂਗਰਸ ਪਾਰਟੀ ਦਾ ਹੀ ਬਣੂਗਾ।
ਆਮ ਪਾਰਟੀ ਕੋ ਦਾਅਵੇ ਕਰ ਰਹੇ, ਕੀ ਕਹਿਣਾ ਚਾਹੋਗੇ?
ਚਲੋ ਜੀ, ਇਹ ਤਾਂ ਦਾਅਵੇ ਤਾਂ ਹਰ ਕੋਈ ਕਰਦਾ, ਹੁਣ ਟਾਈਮ ਆਇਆ ਤੇ ਮੌਕੇ ਤੇ ਪਤਾ ਲੱਗ ਜਾਊਗਾ।
ਲੋਕਾਂ ਨੂੰ ਉਹਨਾਂ ਨੇ ਜਿਹੜੀਆਂ ਵਾਅਦੇ ਕੀਤੇ, ਪੂਰੇ ਹੋਏ ਉਹਨਾਂ ਦੇ?
ਤੁਹਾਡੇ ਸਾਹਮਣੇ ਹੀ ਹੈ, 2.5 ਸਾਲ ਦੀ ਸਰਕਾਰ 'ਚ ਤੁਸੀਂ ਦੇਖ ਹੀ ਲਿਆ ਕੀ ਕੀਤਾ ਹੈ। ਲੋਕਾਂ ਨੂੰ ਵੀ ਪੁੱਛ ਲਿਓ, ਅੱਜ ਤੱਕ 1000 ਰੁਪਇਆ ਤਾਂ ਸਰਕਾਰ ਤੋਂ ਪਾਇਆ ਨਹੀਂ ਗਿਆ, ਬਾਕੀ ਚੀਜ਼ਾਂ ਤਾਂ ਬਾਅਦ ਦੀ ਗੱਲਾਂ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਵੋਟ?
ਵੋਟਰਾਂ ਨੂੰ ਕਿ ਜੀ ਤੁਸੀਂ ਕੈਂਡੀਡੇਟ ਦੇਖ ਕੇ, ਪਾਰਟੀ ਦੇਖ ਕੇ ਵੋਟ ਕਰਿਓ ਤੇ ਲੋਕਾਂ ਦੀ ਸ਼ਰੀਫੀ ਦੇਖਿਓ ਕਿ ਬਾਕੀ ਗਲਤ ਬੰਦਿਆਂ ਨੂੰ ਵੋਟ ਦੇ ਕੇ ਆਪਣੀ ਵੋਟ ਖਰਾਬ ਨਾ ਕਰਿਓ।